ਪੰਜਾਬੀਆਂ ਨੂੰ ਬਹੁਤ ਜ਼ਿਆਦਾ ਇਨਫੈਕਸ਼ਨ ਜਿਹੜੀ ਸਮੱਸਿਆ ਆ ਰਹੀ ਆ ਤੇ ਇਸ ਇਨਫੈਕਸ਼ਨ ਦੇ ਕਰਕੇ ਤੁਹਾਡਾ ਲੱਖਾਂ ਰੁਪਈਆ ਜਾ ਰਿਹਾ ਤੁਹਾਡੀ ਸਿਹਤ ਨੂੰ ਸੰਭਾਲਣ ਦੇ ਉੱਤੇ। ਇਸ ਰੁੱਤੇ ਕੋਈ ਨਾ ਕੋਈ ਤੁਸੀਂ ਅਗਰ ਨਮੋਲੀ ਦੀ ਵਰਤੋਂ ਕਰ ਲੈਂਦੇ ਆ ਤਾਂ ਫਿਰ ਖੂਨ ਦੇ ਵਿੱਚ ਜਿਹੜੀ ਇਨਫੈਕਸ਼ਨ ਹੁੰਦੀ ਆ, ਉਹ ਸਾਰੀ ਖਤਮ ਹੋ ਜਾਂਦੀ ਆ। ਅੱਜ ਕੱਲ ਇਹਨੂੰ ਨਮੋਲੀਆਂ ਲੱਗੀਆਂ ਹੋਈਆਂ ਨੇ। ਨਮੋਲੀਆਂ ਦੇਖੋ ਜੀ ਇਹਦੀਆਂ, ਠੀਕ ਹੈ ਜੀ। ਜਿਨ੍ਹਾਂ ਨੇ ਨਹੀਂ ਵੇਖੀਆਂ, ਉਹ ਜ਼ਰੂਰ ਦੇਖ ਲਓ। ਇਹਨੂੰ ਇਸ ਵਕਤ ਪੰਛੀ ਬਹੁਤ ਖਾਂਦਾ ਆ। ਆਹ ਪੱਕਿਆ ਹੋਇਆ ਫਲ ਆ ਤਕਰੀਬਨ, ਹਨਾ? ਇਹਨੂੰ ਕਦੇ ਖਾ ਕੇ ਦੇਖੋ, ਇਹ ਮਿੱਠੀ ਹੁੰਦੀ ਆ। ਦਾਤਣ ਦਿਨ 'ਚ ਇੱਕ ਵਾਰੀ ਜ਼ਰੂਰ ਕਰ ਲਓ, ਤੁਹਾਨੂੰ ਪਤਾ ਲਾਉਣ ਦੀ ਮਹੀਨੇ ਕੁ ਦੇ ਵਿੱਚ। ਨਿੰਮ ਦੀ ਲੱਕੜ ਦਾ ਘੋਟਣਾ ਬਣਦਾ ਸੀ। ਘੋਟਣਾ ਬਣਨ ਦਾ ਕਾਰਨ ਇਹੀ ਹੁੰਦਾ ਸੀ ਕਿ ਮਿੱਟੀ ਦਾ ਜਿਹੜਾ ਕੂੰਡਾ ਆ, ਉਹਦੇ ਵਿੱਚ ਜਦੋਂ ਨਿੰਮ ਦੇ ਘੋਟਣੇ ਦੇ ਨਾਲ ਚੀਜ਼ ਕੁੱਟੀ ਗਈ ਤੇ ਉਹਦੇ ਵਿੱਚ ਉਹਦਾ ਅਸਰ ਜਿਹੜਾ ਆ, ਉਹ ਨਿੰਮ ਦਾ ਜਿਹੜਾ ਅਸਰ ਆ, ਉਸ ਚੀਜ਼ ਦੇ ਵਿੱਚ ਆ ਜਾਣਾ। ਤੇ ਦੋਸਤੋ, ਇਹ ਨਿੰਮ ਆ। ਨਿੰਮ ਤੇ ਗੱਲ ਕਰਨ ਲੱਗੇ ਆ, ਧਿਆਨ ਨਾਲ ਸੁਣਿਓ। ਕਹਿੰਦੇ ਵੀ ਇਹਨੂੰ ਡਾਇਬਟੀਜ਼ ਨੂੰ ਇਹ ਕੰਟਰੋਲ ਕਰਦੀ ਆ। ਇਹ ਨਿੰਮ ਇਮਿਊਨਿਟੀ ਵੀ ਵਧਾਉਂਦੀ ਆ, ਇਹਦੇ ਜਿਹੜੇ ਪੱਤੇ ਆ, ਤਾਂ ਇਨਫੈਕਸ਼ਨ ਨੂੰ ਵੀ ਕਹਿੰਦੇ ਆ ਵੀ ਇਹ ਠੀਕ ਕਰਦੀ ਆ। ਇਸੇ ਤਰ੍ਹਾਂ ਇਹ ਵਿਟਾਮਿਨ ਈ ਦਾ ਬਹੁਤ ਵਧੀਆ ਸਰੋਤ ਮੰਨੀ ਜਾਂਦੀ ਆ ਤੇ ਇਸੇ ਕਰਕੇ ਇਹ ਸਕਿਨ ਲਈ ਬਹੁਤ ਵਧੀਆ ਮੰਨੀ ਗਈ। ਤੇ ਇਹਦੀ ਦਾਤਣ ਜਿਹੜੀ ਆ, ਉਹ ਤਾਂ ਫਿਰ ਦੁਨੀਆ ਦੇ ਵਿੱਚ ਮੰਨੀ ਜਾਂਦੀ ਆ ਨਾ ਵੀ ਦਾਤਣ ਬਹੁਤ ਵਧੀਆ ਹੁੰਦੀ ਆ। ਗੋਰਿਆਂ ਦੇ ਦੇਸ਼ ਵਿੱਚ ਕਦੇ ਅਮਰੀਕਾ ਵਾਲਿਆਂ ਨੂੰ ਪੁੱਛਿਓ ਵੀ ਤੁਹਾਡੇ ਦੇਸ਼ ਦੇ ਵਿੱਚ ਇਹਦੀ ਦਾਤਣ ਦਾ ਮੁੱਲ ਕੀ ਆ, ਰੇਟ ਕੀ ਆ, ਉਹ ਤੁਹਾਨੂੰ ਦੱਸ ਦੇਣਗੇ ਵੀ ਕਿੰਨਾ ਮਹਿੰਗਾ ਆ ਸਾਡੇ ਇੱਥੇ ਇਹ ਕੰਮ, ਹਨਾ। ਤੇ ਆਪਾਂ ਇਹਦੀ ਵਰਤੋਂ ਨਹੀਂ ਕਰਦੇ। ਤੇ ਆਓ ਨਿੰਮ ਬਾਰੇ ਕੁਝ ਗੱਲਾਂ ਬਾਤਾਂ ਕਰਦੇ ਹਾਂ ਤੇ ਤੁਸੀਂ ਇਹਨੂੰ ਜ਼ਰੂਰ ਧਿਆਨ ਨਾਲ ਸੁਣਿਓ ਤੇ ਨਿੰਮਾਂ ਵੱਧ ਤੋਂ ਵੱਧ ਲਾਈਏ। ਆ ਜਾਓ। ਨਿੰਮ ਦਾ ਦਰਖਤ ਤੁਹਾਨੂੰ ਦਿਖਾ ਲੈਣ ਲੱਗੇ ਆ ਯਾਰ। ਤੇ ਭਾਜੀ ਉਹ ਉੱਪਰ ਚੜ੍ਹ ਕੇ ਇਹਦੀਆਂ ਨਮੋਲੀਆਂ ਤੋੜ ਰਹੇ ਆ।
ਤੋੜ ਵੀ ਰਿਹਾ ਤੇ ਖਾ ਵੀ ਰਿਹਾ।
ਤੇ ਖਾਈ ਵੀ ਜਾਂਦੇ ਭਾਜੀ ਬਹੁਤ ਸਾਰੀਆਂ। ਮਾਈਕ ਨਹੀਂ ਲੱਗਾ, ਅਸੀਂ ਬਿਨਾਂ ਮਾਈਕ ਦੇ ਹੀ ਗੱਲ ਕਰੀ ਜਾਂਦੇ ਆ। ਤੇ ਆਹ ਦੇਖੋ, ਆਹ ਜਿਹੜੀ ਨਿੰਮ ਆ, ਕਿੰਨਾ ਸੋਹਣਾ ਦਰਖਤ ਆ। ਪਹਿਲਾਂ ਤਾਂ ਦੇਖੋ ਇਹਦੀ ਸੁੰਦਰਤਾ ਦੇਖੋ। ਅੱਜ ਕੱਲ ਇਹ ਜਿਹੜਾ ਦਰਖਤ ਆ, ਪਹਿਲਾਂ ਆਪਾਂ ਇਸ ਮੁੱਦੇ ਤੇ ਦੱਸ ਦਿਆਂ ਮੈਂ ਵੀ ਅੱਜ ਕੱਲ ਇਹਨੂੰ ਨਮੋਲੀਆਂ ਲੱਗੀਆਂ ਹੋਈਆਂ ਨੇ। ਆਹ ਜਿਹੜੀਆਂ ਤੁਸੀਂ ਫਲ ਵੇਖਦੇ ਪਏ ਆ, ਆਹ ਨਮੋਲੀਆਂ ਦੇਖੋ ਜੀ ਇਹਦੀਆਂ, ਠੀਕ ਹੈ ਜੀ। ਜਿਨ੍ਹਾਂ ਨੇ ਨਹੀਂ ਵੇਖੀਆਂ, ਉਹ ਜ਼ਰੂਰ ਦੇਖ ਲਓ। ਜਿਨ੍ਹਾਂ ਨੂੰ ਪਤਾ ਆ, ਉਹ ਤਾਂ ਚਲੋ ਠੀਕ ਆ।
ਆਹ ਦਿਖਾ ਜੀ।
ਇੱਧਰਲੀ ਸਾਈਡ ਜ਼ਿਆਦਾ ਹੈ?
ਹਾਂਜੀ, ਹਾਂਜੀ।
ਲਓ, ਪਹਿਲਾਂ ਤੁਸੀਂ ਨਮੋਲੀਆਂ ਵੇਖੋ।
ਆਹ ਦੇਖੋ ਲੱਗੇ।
ਹਾਂ, ਬਹੁਤ ਸੋਹਣੀਆਂ।
ਆਹ ਤੋੜੀ ਜਾਣਾ ਜੀ।
ਆ ਲਓ ਜੀ, ਭਾਜੀ ਤੋੜੀ ਜਾਂਦੇ ਆ। ਜਿਹੜੀਆਂ ਪੱਕੀਆਂ ਹੋਈਆਂ ਨਮੋਲੀਆਂ ਨੇ, ਪੱਕ ਪੱਕ ਕੇ ਥੱਲੇ ਡਿੱਗੀ ਜਾਂਦੀਆਂ ਆ। ਇਹਨੂੰ ਇਸ ਵਕਤ ਪੰਛੀ ਬਹੁਤ ਖਾਂਦਾ ਆ।
ਬਹੁਤ ਜ਼ਿਆਦਾ, ਬਹੁਤ। ਚਿੜੀਆਂ ਬਹੁਤ ਲੱਗੀਆਂ ਜੀ।
ਹਾਂ, ਇਹਨੂੰ ਪੰਛੀ ਬਹੁਤ ਖਾ ਰਿਹਾ। ਮੈਂ ਦੱਸ ਦਵਾਂ ਵੀ ਜਿਹੜੇ ਪੰਛੀ ਨੇ, ਉਹ ਖਾ ਰਹੇ ਨੇ, ਲਾਹਾ ਲੈ ਰਹੇ ਨੇ, ਪਰ ਪੰਜਾਬੀ ਇਹਨੂੰ ਭੁੱਲ ਗਏ ਆ। ਹੁਣ ਪੰਜਾਬੀ ਜਿਹੜੇ ਆ, ਉਹ ਇਹ ਸਭ ਨਹੀਂ ਖਾਂਦੇ। ਅੱਜ ਕੱਲ ਅਸੀਂ ਜਿਨ੍ਹਾਂ ਚੀਜ਼ਾਂ ਦੇ ਪੱਟੇ ਆ, ਉਹੋ ਜਿਹੇ ਖਾਣੇ ਸਾਨੂੰ ਇਹਨਾਂ ਚੀਜ਼ਾਂ ਨੂੰ ਭੁਲਾ ਚੁੱਕੇ ਆ। ਇਹ ਸਾਡੀ ਵਿਰਾਸਤ ਸੀਗੀ। ਤਕਰੀਬਨ ਤਕਰੀਬਨ ਐਸ ਰੁੱਤੇ ਕੋਈ ਨਾ ਕੋਈ ਤੁਸੀਂ ਅਗਰ ਨਮੋਲੀ ਦੀ ਵਰਤੋਂ ਕਰ ਲੈਂਦੇ ਆ ਤਾਂ ਫਿਰ ਖੂਨ ਦੇ ਵਿੱਚ ਜਿਹੜੀ ਇਨਫੈਕਸ਼ਨ ਹੁੰਦੀ ਆ, ਉਹ ਸਾਰੀ ਖਤਮ ਹੋ ਜਾਂਦੀ ਆ।
ਤੇ ਤੁਸੀਂ ਇਹ ਦੇਖੋ, ਇਸ ਵਕਤ ਇਨਫੈਕਸ਼ਨ ਦੀ ਜਿਹੜੀ ਸਮੱਸਿਆ ਆ ਉਹ ਪੰਜਾਬੀਆਂ ਨੂੰ ਕਿੰਨੀ ਆਈ ਹੋਈ ਆ।
ਨਿਕਲਦਾ ਹੁੰਦਾ ਜੀ।
ਪੰਜਾਬੀਆਂ ਨੂੰ ਬਹੁਤ ਜ਼ਿਆਦਾ ਇਨਫੈਕਸ਼ਨ ਜਿਹੜੀ ਸਮੱਸਿਆ ਆ ਰਹੀ ਆ ਤੇ ਇਸ ਇਨਫੈਕਸ਼ਨ ਦੇ ਕਰਕੇ ਤੁਹਾਡਾ ਲੱਖਾਂ ਰੁਪਈਆ ਜਾ ਰਿਹਾ ਤੁਹਾਡੀ ਸਿਹਤ ਨੂੰ ਸੰਭਾਲਣ ਦੇ ਉੱਤੇ। ਅਸੀਂ ਇਨਫੈਕਸ਼ਨ ਕਰਕੇ ਗੰਭੀਰ ਬਿਮਾਰ ਹੋ ਰਹੇ ਆ, ਇਨਫੈਕਸ਼ਨ ਕਰਕੇ ਤੁਹਾਨੂੰ ਬਹੁਤ ਸਮੱਸਿਆ ਆਈਆਂ ਹੋਈਆਂ, ਪਰ ਇਹ ਚੀਜ਼ਾਂ ਅਸੀਂ ਭੁਲਾਤੀਆਂ, ਸਾਨੂੰ ਲੋੜ ਨਹੀਂ।
ਅਸੀਂ ਲਾਲਚ ਲਾਲਚ ਦੇ ਵਿੱਚ ਆ ਕੇ ਬੂਟੇ ਪਾ
ਔਰ ਇਹ ਜਿਹੜੀ ਨਿੰਮ ਆ, ਇਹਦੀ ਵਰਤੋਂ ਅੱਜ ਕੋਈ ਨਹੀਂ ਕਰਦਾ। ਨਮੋਲੀ ਤੁਸੀਂ ਖਾ ਕੇ ਦੇਖੋ, ਇਹ ਮਿੱਠੀ ਆ ਖਾਣ ਨੂੰ, ਠੀਕ ਹੈ ਜੀ। ਆ ਭਾਜੀ ਖਾਈ ਜਾਂਦੇ ਨੇ, ਅਸੀਂ ਭਾਜੀ ਦਈਓ, ਦੇਖਿਓ, ਇਹ ਆਪਾਂ ਦਿਖਾ ਦਈਏ ਤੁਹਾਨੂੰ। ਆਹ ਲਓ, ਆਹ ਦੇਖਿਓ, ਆਹ ਪੱਕਿਆ ਹੋਇਆ ਫਲ ਆ ਤਕਰੀਬਨ, ਹਨਾ। ਇਹਨੂੰ ਕਦੇ ਖਾ ਕੇ ਦੇਖੋ, ਇਹ ਮਿੱਠੀ ਹੁੰਦੀ ਆ।
ਬਹੁਤ ਵਧੀਆ ਸਵਾਦ ਟੇਸਟ।
ਨਮੋਲੀਆਂ ਟੇਸਟੀ ਹੁੰਦੀਆਂ ਨੇ, ਮਿੱਠੀਆਂ ਹੁੰਦੀਆਂ ਨੇ, ਇਹ ਕੌੜੀ ਨਹੀਂ ਹੁੰਦੀ। ਤੁਸੀਂ ਇਹਨੂੰ ਇਸ ਤਰ੍ਹਾਂ ਖਾ ਕੇ ਦੇਖੋ। ਆ ਭਾਜੀ ਵੀ ਖਾਈ ਜਾਂਦੇ, ਮੈਂ ਵੀ ਖਾ ਕੇ ਦੇਖੀ ਆ। ਤੋ
ਦੇਖੋ, ਜਿਹੜੀ ਪੱਕੀ ਐਨ ਪੀਲੀ ਹੋਈ ਆ, ਮਿੱਠੀ ਆ ਜੀ।
ਹਾਂ, ਬਿਲਕੁਲ ਮਿੱਠੀ ਆ, ਹਨਾ। ਦੇਖੋ, ਨਿੰਮ ਕੌੜੀ ਆ ਪਰ ਨਮੋਲੀ ਮਿੱਠੀ ਆ ਪੱਕੀ ਹੋਈ।
ਹਾਂਜੀ ਹਾਂਜੀ ਹਾਂਜੀ।
ਜ਼ਿਆਦਾ ਨਹੀਂ, ਕੋਈ 2 4 5 ਖਾ ਸਕਦੇ ਆ ਅਸੀਂ, ਥੋੜੀਆਂ ਖਾ ਲਓ ਪਰ ਖਾਓ ਜ਼ਰੂਰ। ਇਨਫੈਕਸ਼ਨ ਤੁਹਾਡੀ ਇਹ ਜਿਹੜੀ ਆ ਠੀਕ ਕਰ ਸਕਦੀ।
ਮੈਂ ਕਿਹਾ ਕਿਸੇ ਦਾ ਕਹਿੰਦਾ ਫੋੜਾ ਫੈਂਸੀ ਐਨ ਸਾਫ।
ਹਾਂ, ਬਿਲਕੁਲ।
ਸਕਿਨ ਦੀਆਂ ਬਿਮਾਰੀਆਂ ਬਹੁਤ ਦੂਰ ਕਰਦੀ ਹੈ।
ਸਕਿਨ ਦੇ ਉੱਤੇ ਹਨਾ ਕੋਈ ਫੋੜਾ ਫੈਂਸੀ ਨਹੀਂ ਸੀ ਰਹਿੰਦਾ, ਖਤਮ ਕਰ ਦਿੰਦਾ ਸੀ।
ਹਾਂਜੀ ਹਾਂਜੀ, ਐਨ ਖਤਮ ਕਰ ਦਿੰਦਾ ਜੀ, ਰਹਿੰਦਾ ਨਹੀਂ ਜੀ। ਹਾਂਜੀ, ਜਿਹੜਾ ਇਹ ਵਰਤੋਂ ਕਰਦਾ ਜੀ ਨਾ।
ਅੱਛਾ ਚਲੋ, ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਕਿ ਇਹ ਜਿਹੜੀ ਨਿੰਮ ਆ, ਇਹਦੇ ਜਿਹੜੇ ਪੱਤੇ ਆ ਕਿੰਨੇ ਸੁੰਦਰ ਨੇ। ਲਓ ਜੀ, ਅੱਜ ਕੱਲ ਕਿੰਨਾ ਸੋਹਣਾ ਲੱਗਦਾ ਆ, ਮੀਂਹ ਪੈਣ ਤੋਂ ਬਾਅਦ ਚ ਇਹ ਦਰਖਤ ਹੋਰ ਸੋਹਣਾ ਲੱਗਣ ਲੱਗ ਜਾਂਦਾ। ਤੇ ਇਹਦੀ ਜਿਹੜੀ ਹਵਾ ਆ ਉਹ ਵੀ ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਆ। ਹਵਾ ਇਹਦੀ ਇਹ ਲਾਉਣੀਆਂ ਚਾਹੀਦੀਆਂ, ਜਿੰਨੀਆਂ ਹੋ ਸਕਣ ਲਾਵੋ। ਇਸ ਤੋਂ ਤੁਸੀਂ ਇਹਦੀ ਦਾਤਣ ਜਿਹੜੀ ਆ, ਆਪਾਂ ਭੁੱਲ ਗਏ ਆ ਇਸ ਦਾਤਣ ਨੂੰ। ਜਿਵੇਂ ਆਹ ਜਿਹੜੀ ਚੀਜ਼ ਆ, ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ ਕਿ ਤੁਸੀਂ ਇਸ ਤਰ੍ਹਾਂ ਦੀ ਦਾਤਣ ਨਾ ਕਰਕੇ ਦੇਖੋ ਕਦੇ ਇਹਦੀ ਨਿੰਮ ਦੀ, ਜਿਹੜੀ ਨਿੰਮ ਆ।
ਕਣਕ ਦੇ ਡਰਮਾਂ ਦੇ ਵਿੱਚ ਜੀ ਦਾਣੇ ਸਾਂਭਣ ਵਾਸਤੇ ਨਿੰਮ ਦੇ ਪੱਤੇ ਪਾਏ ਜਾਂਦੇ ਆ ਜੀ।
ਹਾਂ, ਨਿੰਮ ਦੇ ਪੱਤੇ ਪਾਉਂਦੇ ਆਪਾਂ, ਹਾਂ।
ਹਾਂ, ਨਿੰਮ ਦੇ ਪੱਤੇ ਪਾਏ ਜਾਂਦੇ ਡਰਮਾਂ ਵਾਸਤੇ ਆਪਾਂ ਪਾਉਂਦੇ ਆ ਜੀ।
ਤੇ ਇੱਕ ਇਹਦੀ ਦਾਤਣ ਕਰੋ, ਦਾਤਣ ਦਿਨ 'ਚ ਇੱਕ ਵਾਰੀ ਜ਼ਰੂਰ ਕਰ ਲਓ, ਤੁਹਾਨੂੰ ਪਤਾ ਲਾਉਣ ਦੀ ਮਹੀਨੇ ਕੁ ਦੇ ਵਿੱਚ।
ਹਾਂਜੀ।
ਇਸੇ ਤਰ੍ਹਾਂ ਜਿਹੜੀ ਇਹ ਨਿੰਮ ਆ, ਕਿਸੇ ਵੇਲੇ ਇਹਦੇ ਘੋਟਣੇ ਵੀ ਬਣਦੇ ਸੀ, ਜਿੱਦਾਂ ਨਿੰਮ ਦੀ ਲੱਕੜ ਦਾ ਘੋਟਣਾ ਬਣਦਾ ਸੀ। ਘੋਟਣੇ ਜਿਹਦੇ ਨਾਲ ਅਸੀਂ ਕੂੰਡੇ ਦੇ ਵਿੱਚ ਕੁੱਟਦੇ ਸੀ। ਕਰੀਏ ਕੀ ਪੰਜਾਬੀਆਂ ਨੂੰ, ਪੰਜਾਬੀ ਤੇ ਸਭ ਕੁਝ ਹੀ ਭੁੱਲ ਗਏ। ਹੁਣ ਤਾਂ ਪੰਜਾਬੀ ਮਸ਼ੀਨਾਂ ਜਿਹੀਆਂ ਆ ਗਈਆਂ, ਉਹਦੇ ਵਿੱਚ ਹੀ ਅਖੇ ਜੀ ਇਹ ਪਤਾ ਨਹੀਂ ਕੀ ਇਹ ਮਿਕਸਚਰ ਆ, ਤੇ ਉਹ ਟੇਸਟ ਨਹੀਂ ਬਣ ਪਾਉਂਦਾ ਜੋ ਕੂੰਡਿਆਂ ਦੇ ਵਿੱਚ ਬਣਦਾ ਸੀ। ਘੋਟਣਾ ਬਣਨ ਦਾ ਕਾਰਨ ਇਹੀ ਹੁੰਦਾ ਸੀ ਕਿ ਮਿੱਟੀ ਦਾ ਜਿਹੜਾ ਕੂੰਡਾ ਆ, ਉਹਦੇ ਵਿੱਚ ਜਦੋਂ ਨਿੰਮ ਦੇ ਘੋਟਣੇ ਦੇ ਨਾਲ ਚੀਜ਼ ਕੁੱਟੀ ਗਈ ਤੇ ਉਹਦੇ ਵਿੱਚ ਉਹਦਾ ਅਸਰ ਜਿਹੜਾ ਆ, ਉਹ ਨਿੰਮ ਦਾ ਜਿਹੜਾ ਅਸਰ ਆ ਉਸ ਚੀਜ਼ ਦੇ ਵਿੱਚ ਆ ਜਾਣਾ ਤੇ ਸਾਡੇ ਖਾਣੇ 'ਚ ਆ ਜਾਣਾ।
ਇੱਥੋਂ ਤੱਕ ਇਹ ਹਰ ਪੰਜਾਬੀ ਦੇ ਤਕਰੀਬਨ ਬਹੁਤ ਸਾਰੇ ਘਰਾਂ ਦੇ ਵਿੱਚ ਵੀ ਨਿੰਮ ਹੁੰਦੀ ਸੀਗੀ। ਫਿਰ ਪੰਜਾਬੀਆਂ ਨੇ ਥੋੜ੍ਹਾ, ਫਿਰ ਤੁਹਾਨੂੰ ਪਤਾ ਆ ਵੀ ਘਰ ਵੀ ਛੋਟੇ ਹੋ ਗਏ, ਆਬਾਦੀਆਂ ਵਧੀਆਂ ਨੇ, ਤੇ ਫਿਰ ਨਿੰਮਾਂ ਪੱਟਣੀਆਂ ਸ਼ੁਰੂ ਕਰਤੀਆਂ। ਪਰ ਇਕੱਲਾ ਆਬਾਦੀ ਦਾ ਨਹੀਂ ਰੌਲਾ, ਇੱਕ ਰੌਲਾ ਹੋਰ ਆ ਕਿ ਅਸੀਂ ਇਹਦੇ ਗੁਣਾਂ ਨੂੰ ਵੀ ਭੁੱਲ ਗਏ, ਅਸੀਂ ਇਹਨੂੰ ਵਿਸਾਰ ਦਿੱਤਾ ਆ। ਪਰ ਇਹ ਜਿਹੜੀ ਨਿੰਮ ਆ, ਬਹੁਤ ਜ਼ਿਆਦਾ ਗੁਣਕਾਰੀ ਆ। ਪਿਛਲੇ ਸਮੇਂ ਦੇ ਦੌਰਾਨ, ਪਿਛਲੇ ਸਾਲ 2024 ਦੇ ਵਿੱਚ ਜਦੋਂ ਤੁਸੀਂ ਦੇਖਦੇ ਆ, ਤੁਹਾਨੂੰ 23-24 ਦੀ ਸਰਦੀ ਦੇ ਵਿੱਚ ਇਹ ਨਿੰਮਾਂ 'ਚ ਸਮੱਸਿਆ ਆਈ ਦਿਸੀ ਹੋਊਗੀ। ਨਿੰਮ ਜਿਹੜੀ ਸੀਗੀ ਉਹ ਸੁੱਕਣੀ ਸ਼ੁਰੂ ਹੋ ਗਈ। ਜਦੋਂ ਨਿੰਮਾਂ ਸੁੱਕੀਆਂ ਨੇ ਤਾਂ ਫਿਰ ਬਹੁਤ ਸਾਰੀਆਂ ਨਿੰਮਾਂ ਦੁਬਾਰਾ ਹਰੀਆਂ ਨਹੀਂ ਹੋਈਆਂ। ਆਮ ਤੌਰ ਤੇ ਸਿਆਲਾਂ ਦੇ ਵਿੱਚ ਇਹਦੇ ਪੱਤੇ ਝੜਦੇ ਆ, ਪਰ ਵਿਸਾਖੀ ਦੇ ਲਾਗੇ ਛਾਗੇ ਫਿਰ ਦੁਬਾਰਾ ਫੁਟਾਰਾ ਆ ਜਾਂਦਾ। ਪਰ ਉਸ ਸਾਲ ਫਿਰ ਬਹੁਤ ਸਾਰੀਆਂ ਨਿੰਮਾਂ ਨਹੀਂ ਜਿਹੜੀਆਂ ਉਹ ਹੋ ਸਕੀਆਂ ਹਰੀਆਂ। ਤੇ ਪੰਜਾਬ ਚੋਂ ਇਹ ਰੁੱਖ ਇੱਕ ਤਾਂ ਪੰਜਾਬੀ ਭੁੱਲੀ ਜਾਂਦੇ ਨੇ, ਉਤੋਂ ਕੁਦਰਤ ਦੀ ਮਾਰ, ਜਿਹੜਾ ਇਹ ਬਦਲ ਰਿਹਾ ਮੌਸਮ ਆ, ਉਹਦੀ ਵੀ ਜਿਹੜੀ ਮਾਰ ਆ ਉਹ ਇਸ ਰੁੱਖ ਨੂੰ ਸਹਿਣੀ ਪੈ ਰਹੀ ਆ। ਬਹੁਤ ਸਾਰੇ ਰੁੱਖ ਜਿਹੜੇ ਅਲੋਪ ਹੋ ਰਹੇ, ਨਿੰਮਾਂ ਘੱਟ ਲੱਗ ਰਹੀਆਂ ਨੇ। ਗੁਣਾਂ ਦਾ ਪੰਜਾਬੀਆਂ ਨੂੰ ਬਿਨਾਂ ਸ਼ੱਕ ਪਤਾ ਆ, ਪੰਜਾਬੀ ਜਾਣਦੇ ਆ ਇਹਦੇ ਬਾਰੇ, ਪਰ ਹੁਣ ਇਹ ਲੋਕ ਘਟ ਗਏ ਲਾਉਣੀਆਂ। ਤੇ ਮੈਨੂੰ ਨਹੀਂ ਲੱਗਦਾ ਕਿ ਸ਼ਹਿਰਾਂ 'ਚ ਕੋਈ ਲਾਉਂਦਾ ਹੋਊਗਾ, ਬਸ ਸ਼ੋਅ ਵਾਲੇ ਬੂਟੇ ਲਾਉਣ ਵਾਲੇ ਜਿਹੜੇ ਲੋਕ ਆ ਉਹ ਲਾ ਰਹੇ ਆ। ਤੇ ਤੁਹਾਨੂੰ ਇਹਦਾ ਪਤਾ ਹੋਊ ਕਿ ਇਹ ਕਿਸੇ ਵੇਲੇ ਇਹਨੂੰ ਪਾਣੀ ਦੇ ਵਿੱਚ ਇਹਦੇ ਪੱਤੇ ਪਾ ਲੈਣੇ, ਐਦਾਂ ਟਾਹਣੀ ਜਿਹੀ ਤੋੜ ਲਓ, ਠੀਕ ਹੈ ਜੀ, ਤੁਸੀਂ ਟਾਹਣੀਆਂ ਤੋੜ ਲਓ ਦੋ ਤਿੰਨ, ਇਹਨੂੰ ਪਾਣੀ 'ਚ ਪਾ ਲੈਣਾ, ਜਿਸ ਪਾਣੀ ਨਾਲ ਅਸੀਂ ਨਹਾਉਣਾ ਹੁੰਦਾ ਸੀ। ਤੇ ਉਹ ਹਾਂ, ਚਮੜੀ ਦੇ ਵਿੱਚ ਬਿਲਕੁਲ ਉਬਾਲ ਲੈਣਾ, ਚਮੜੀ ਦਾ ਉਬਾਲ ਲੈਂਦੇ ਹੁੰਦੇ ਸੀ।
ਕੋਈ ਚਮੜੀ ਦਾ ਰੋਗ ਹੁੰਦਾ ਸੀ, ਕਹਿਣਾ ਪਾਣੀ 'ਚ ਉਬਾਲ ਲਓ ਤੇ ਪਾਣੀ ਨਾਲ ਇਸ਼ਨਾਨ ਕਰੋ ਜੀ। ਹਾਂਜੀ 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 ਹਾਂਜੀ।
ਅੱਛਾ, ਫਿਰ ਇਹਨਾਂ ਨਹਾਉਂਦੇ ਹੁੰਦੇ ਸੀ। ਪਰ ਹੁਣ ਉਹ ਨਹੀਂ ਚਾਹੀਦਾ। ਹੁਣ ਅਸੀਂ ਕੀ ਕਰਦੇ ਹਾਂ, ਸਾਬਣ ਸਾਨੂੰ ਨਿੰਮ ਵਾਲਾ ਹੋਵੇ। ਦਾਤਣ ਕਰਨੀ ਛੱਡ ਦਿੱਤੀ, ਪਰ ਟੂਥਪੇਸਟ ਅਸੀਂ ਨਿੰਮ ਵਾਲਾ ਲੈ ਕੇ ਆ ਰਹੇ ਹਾਂ, ਠੀਕ ਹੈ। ਸੋ ਭਾਈ ਠੀਕ ਹੈ, ਜਿਵੇਂ ਵੀ ਤੁਸੀਂ ਕਰ ਰਹੇ ਆ, ਪਰ ਫਿਰ ਵੀ ਅਸੀਂ ਇਹੀ ਕਹਾਂਗੇ ਕਿ ਇਹ ਵਿਰਾਸਤੀ ਰੁੱਖ ਆ ਪੰਜਾਬ ਦਾ, ਔਰ ਨਿੰਮ ਨੂੰ ਜਿਹੜਾ ਜ਼ਰੂਰ ਤੁਸੀਂ ਲਾਵੋ। ਆਯੁਰਵੇਦ ਇਹਦੀ ਬਹੁਤ ਜ਼ਿਆਦਾ ਮਹੱਤਤਾ ਇਹਨੂੰ ਦਿੰਦਾ ਆ ਆਯੁਰਵੇਦ, ਤੇ ਤੁਸੀਂ ਵੀ ਇਹਦੀ ਜਿਹੜੀ ਹੈਗੀ ਆ ਉਹ ਕੇਅਰ ਕਰੋ, ਵੱਧ ਤੋਂ ਵੱਧ ਨਿੰਮਾਂ ਲਾਓ। ਇਸ ਵਕਤ ਜਿਹੜੀਆਂ ਨਮੋਲੀਆਂ ਲੱਗੀਆਂ ਹੋਈਆਂ ਨੇ, ਆਹ ਜਿਹੜਾ ਫਲ ਆ ਇਹਦਾ, ਇਸ ਫਲ ਨੂੰ ਤੁਸੀਂ ਇਸੇ ਤਰ੍ਹਾਂ ਤੋੜ ਕੇ ਨਿੰਮਾਂ ਦੇ ਉੱਤੋਂ ਜਾਂ ਨਿੰਮ ਦੇ ਥੱਲੇ ਵੀ ਤੁਹਾਨੂੰ ਬਹੁਤ ਸਾਰਾ ਡਿੱਗਿਆ ਮਿਲ ਜਾਂਦਾ, ਅੱਜ ਕੱਲ੍ਹ ਪੱਕ ਕੇ ਟੁੱਟਦਾ ਆ ਤੇ ਡਿੱਗ ਜਾਂਦਾ, ਉਹ ਸਾਰਾ ਫਲ ਇਕੱਠਾ ਕਰ ਲਓ। ਇਸ ਤਰ੍ਹਾਂ ਦੇ ਨਾਲ ਤੁਸੀਂ ਇਕੱਠਾ ਕਰਕੇ ਇਸ ਫਲ ਨੂੰ ਇੱਕ ਗਲਾਸੀਆਂ ਜਿਹੀਆਂ ਲੈ ਲਓ, ਵੱਡੀਆਂ ਗਲਾਸੀਆਂ ਲੈ ਲਓ ਡਿਸਪੋਜ਼ੇਬਲ, ਜਾਂ ਤੁਸੀਂ ਛੋਟੇ ਛੋਟੇ ਲਿਫਾਫੇ ਲੈ ਸਕਦੇ ਆ ਜਿੱਥੋਂ ਕਿ ਇਹ ਸਾਰਾ ਜਿਹਦੇ ਵਿੱਚ ਆਪਾਂ ਲਾ ਸਕਦੇ ਹਾਂ, ਚੁੱਪ ਕਰਕੇ ਉਹਦੇ 'ਚ ਲਾ ਲਓ। ਮੈਂ ਤਾਂ ਇਹ ਕਹਿੰਦਾ ਵੀ ਜਿੱਥੇ ਤੁਸੀਂ ਚਾਹੁੰਦੇ ਆ, ਚੁੱਪ ਕਰਕੇ ਤੁਸੀਂ ਨਹਿਰਾਂ ਦੇ ਕੰਢੇ, ਰਾਹਾਂ ਦੇ ਕੋਲ, ਉੱਥੇ ਇਹ ਨਮੋਲੀਆਂ ਵੀ ਖਿਲਾਰ ਦਿਓ, ਇਹ ਆਪਣੇ ਆਪ ਹੀ ਉੱਗ ਜਾਣਗੇ। ਸੋ ਇੰਨੇ ਫਾਇਦਿਆਂ ਵਾਲਾ ਜਿਹੜਾ ਨਾ ਰੁੱਖ ਆ, ਉਹਦੇ ਦੇਖੋ ਤੁਸੀਂ ਮੰਨ ਲਓ ਵੀ ਜੇ ਪੱਤੇ ਵੀ ਨਹੀਂ ਵਰਤਣੇ, ਮੰਨ ਲਓ ਵੀ ਤੁਸੀਂ ਕਹਿੰਦੇ ਵੀ ਅਸੀਂ ਨਮੋਲੀਆਂ ਵੀ ਨਹੀਂ ਵਰਤਣੀਆਂ, ਦਾਤਣ ਵੀ ਨਹੀਂ ਕਰਨੀ, ਉਹ ਯਾਰ ਘੱਟੋ ਘੱਟ ਬੂਟਾ ਤਾਂ ਲਾ ਲਓ, ਹੈ ਨਾ। ਮੈਂ ਕਹਿੰਦਾ ਵੀ ਘੱਟੋ ਘੱਟ ਜੇ ਬੂਟਾ ਲਾ ਲਓਗੇ ਨਾ, ਤਾਂ ਇਹਦੀ ਹਵਾ ਤਾਂ ਆਪਾਂ ਨੂੰ ਸ਼ੁੱਧ ਮਿਲੇਗੀ, ਵਧੀਆ ਮਿਲੇਗੀ ਨਾ। ਸਿਆਣੇ ਕਹਿੰਦੇ ਹੁੰਦੇ ਸੀ ਵੀ ਇੱਕ ਜਿਹੜੀ ਨਿੰਮ ਆ, ਉਹ ਆਲੇ ਦੁਆਲੇ 10 ਘਰਾਂ ਦਾ ਫਾਇਦਾ ਕਰਦੀ ਆ, ਇੰਨਾ ਅਸਰ ਹੁੰਦਾ ਇਹਦਾ। ਸੋ ਇਹਦੀ ਕਦੇ ਕਦੇ ਦਾਤਣ ਫਿਰ ਤੁਸੀਂ ਆਪੇ ਹੀ ਕਰ ਲਿਆ ਕਰਨੀ ਆ, ਠੀਕ ਹੈ। ਕਦੇ ਕਦੇ ਇਹਦੇ ਪੱਤੇ ਵਰਤ ਹੀ ਲਿਆ ਕਰਨੇ ਆ, ਨਮੋਲੀਆਂ ਵਰਤ ਹੀ ਲਿਆ ਕਰੋਗੇ। ਸੋ ਆਲੇ ਦੁਆਲੇ ਆਪਣੇ ਨਿੰਮਾਂ ਜ਼ਰੂਰ ਲਾਓ, ਇਹਨਾਂ ਦੀ ਰੱਖਿਆ ਕਰੋ, ਇਹਨਾਂ ਨੂੰ ਜ਼ਰੂਰ ਪਾਲੋ, ਠੀਕ ਹੈ ਜੀ। ਇੰਨੀ ਕੁ ਬਸ ਬੇਨਤੀ ਕਰਨੀ ਸੀ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ PR Punjab ਦੇ ਨਾਲ। ਵੀਡੀਓ ਨੂੰ ਜਰਾ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।